ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਇਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਚਾਰੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ, ਦੁੱਧ ਦੋਸਤੋ ਸੱਤ ਅੱਠ ਕਿਲੋ ਤੋਂ ਲੈ ਕੇ ਤੇ ਨੌ ਦੇ ਲਾਗੇ ਬੰਨੇ ਤੱਕ ਹੋਊਗਾ ਜੀ। ਰੇਟ ਦੀ ਗੱਲ ਕਰ ਲਈਏ, ਪੰਤਾਲੀ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਦੇ ਵਿੱਚ ਵਿੱਚ ਹੋਣਗੇ, ਹੈ ਨਾ ਜੀ। ਬਾਕੀ ਦੀ ਡਿਟੇਲ ਆਪਾਂ ਸਾਰੀ ਬਾਈ ਗੁਰਬਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਆਓ ਵੀਰ ਨਾਲ ਗੱਲਬਾਤ ਕਰੀਏ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਵਧੀਆ ਜੀ, ਵਧੀਆ ਚੱਲੀ ਜਾਂਦਾ।
ਐਡਰੈਸ ਬੋਲ ਦਈਏ ਆਪਣਾ ਜੀ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ
ਨਾਮ ਜੀ ਪ੍ਰਤਾਪ ਸਿੰਘ ਸਾਹਿਬ, ਫੋਨ ਨੰਬਰ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਜੀ।
ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਜੀ ਆਇਆਂ ਨੇ।
ਧੰਨਵਾਦ ਜੀ,
ਤੇ ਇਹੋ ਹੀ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੇ ਬਾਕੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਠੀਕ ਹੈ ਜੀ,
ਜਿਹੜਾ ਡੰਗਰ ਪਸੰਦ ਆਉਂਦਾ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ।
ਤਸੱਲੀ ਜ਼ਰੂਰ ਕਰੋ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੱਜ ਆਪਣੇ ਕੋਲ ਵਰਿਆਮ ਸਿੰਘ ਜੀ ਚਾਰ ਨਗ ਹੈ ਨਾ?
ਹਾਂਜੀ, ਚਾਰ ਆ ਜੀ ਬਿਨਾਂ ਬੱਚਿਆਂ ਤੋਂ ਆ। ਪਹਿਲਾ ਸੂਆ ਵੀ ਹੋਊਗਾ, ਦੂਜਾ ਵੀ ਹੋਊਗਾ, ਤੀਜਾ ਵੀ ਹੋਊਗਾ। ਬਾਕੀ ਜਿੱਦਾਂ ਜਿੱਦਾਂ ਜਿਹੜੀ ਡਿਟੇਲ ਭੈਣ ਭਰਾਵਾਂ ਦੇ ਅਗਾੜੀ ਦੱਸ ਦੇਣੀ ਆ, ਆਪਦਾ ਕੋਈ ਗੈਸ ਲਾਵੇ, ਆਪਦਾ ਵੇਖ ਕੇ ਨਿਰਖ ਪਰਖ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਜੀ ਸੂਆ ਪਹਿਲਾ ਜੇ ਝੋਟੀ ਦਾ, ਬਾਕੀ ਬੋਡੀ ਸਟਰਕਚਰ ਭੈਣ ਭਰਾਵਾਂ ਦੇ ਅਗਾੜੀ ਹੈ, ਜਿੱਦਾਂ ਦੀ ਸਾਂਭੀ ਉਦਾਂ ਦਾ ਉਹਨੇ ਮੁੱਲ ਵੱਟ ਲਿਆ, ਉਦਾਂ ਦਾ ਹੀ ਆਪਾਂ ਵੱਟਣਾ।
ਹੂੰ ਠੀਕ ਹੈ ਜੀ।
ਤੇ ਸੂਈ ਨੂੰ ਹੋਏ ਜੇ ਕੋਈ ਤਿੰਨ ਸਾਢੇ ਤਿੰਨ ਮਹੀਨੇ, ਇਹ ਨਾ ਸੰਗਲ ਪਿਆ, ਇਹ ਧਲਿਆਰੀ ਪਈ, ਇੱਕ ਥੋੜਾ ਕੈਮਰੇ ਤੋਂ ਡਰਦੀ ਹੈ।
ਹਾਂਜੀ।
ਤੇ ਚੋਣ ਚਵਾਰੀ ਕੋਈ ਗੱਲ ਨਹੀਂ, ਮਿਲਦੀ ਭਾੜੇ ਦੀ।
ਦੁੱਧ ਕਿੰਨਾ ਜੀ
ਦੁੱਧ ਭਾਜੀ ਇਸ ਵੇਲੇ ਪੱਕਾ ਜਿਹੜਾ ਨਾ ਸੱਤ ਲੀਟਰ ਜੀ।
ਜਿਹੜਾ ਹੁਣ ਚਵਾ ਦੇਣਾ ਆਪਾਂ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਮੁੱਲ ਦਾ?
ਮੁੱਲ ਭਾਜੀ ਬਿਲਕੁਲ ਇਹਦਾ ਜਾਇਜ਼ ਆ, ਇਹਦੀ ਪੂਰੇ ਪੰਜਾਹ ਹਜ਼ਾਰ ਚ ਪਹੁੰਚ ਕਰੀਏ ਤੇ ਸੰਤਾਲੀ ਦੀ ਦੇ ਦਈਏ।
ਹਾਂਜੀ। ਕਿੰਨਾ ਕੁ ਮਾਨਤਾਨ ਹੋ ਸਕਦਾ? ਪੰਜਾਹ ਜੋ ਹੈ ਕੋਈ ਗੁੰਜਾਇਸ਼ ਹੋਰ?
ਇੱਕੇ ਨਹੀਂ, ਪੂਰੇ ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੀ।
ਇੱਕੇ ਨਹੀਂ,
ਗੱਡੀ ਆਪਦੀ ਲੈ ਆਵੇ, ਪੂਰੇ ਚੁਤਾਲੀ ਹਜ਼ਾਰ ਦੀ ਮਹੀਂ ਦੇਣੀ।
ਪੂਰੇ ਸੰਤਾਲੀ ਚੁਤਾਲੀ ਹਜ਼ਾਰ।
ਹਾਂਜੀ ਹਾਂ
ਠੀਕ ਹੈ ਜੀ। ਲਓ ਜੀ ਦੋਸਤੋ, ਸੰਤਾਲੀ ਹਜ਼ਾਰ ਰੁਪਈਆ ਡਿਮਾਂਡ, ਜੇ ਕੋਈ ਵੀਰ ਗੱਡੀ ਆਪਣੀ ਲਵੇ ਫਿਰ ਚੁਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਸੰਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਜਿਹੜੀ ਪਹੁੰਚ ਇਹਦੀ ਜੀ।
ਹਾਂਜੀ।
ਲਿਆਓ ਜੀ, ਕੱਢੋ ਜੀ ਬਾਹਰ, ਤੋਰ ਕੇ ਦਿਖਾਈਏ ਜੀ।
ਖੋਲੋ। ਹਾਂਜੀ ਵਰਿਆਮ ਸਿੰਘ ਜੀ, ਦੱਸੀਏ ਜੀ ਦੋ ਨੰਬਰ ਦੀ ਡਿਟੇਲ ਇਹਦੀ।
ਇਹ ਭਾਜੀ ਸੂਆ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਕੋਈ ਦਵਾਂ, ਸੂਆ ਦੂਜਾ ਕੀ ਆ ਪੱਕੀ ਦਾ।
ਹਾਂਜੀ। ਅੱਛਾ ਜੀ।
ਤੇ ਇਹ ਵੀ ਭਾਜੀ ਸੂਈ ਨੂੰ ਇਹ ਜੇ ਕੋਈ ਸਾਢੇ ਕੁ ਤਿੰਨ ਮਹੀਨੇ, ਤੇ ਉਹ ਵੀ ਮੱਝ ਮਹੀਨੇ ਖੰਡ ਦੀ ਬਣੀ ਆ।
ਸਾਢੇ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ? ਅੱਛਾ ਜੀ।
ਇਹ ਵੀ ਭਾਜੀ ਕੋਈ ਪੈਂਤੀਆਂ ਕੁ ਦਿਨਾਂ ਦੀ ਬਣੀ ਆ, ਤੇ ਆਪਾਂ ਦੇਣੀ ਆ ਦੁੱਧ ਦੇ ਹਿਸਾਬ ਨਾਲ।
ਠੀਕ ਹੈ ਜੀ।
ਦੁੱਧ ਭਾਜੀ ਸੱਤ ਲੀਟਰ ਲਾਵੇ ਕੋਈ ਪੱਕਾ।
ਜਿਹੜਾ ਹੁਣ ਚੁਆਈ ਵਾਲਾ।
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ ਆ।
ਠੀਕ ਹੈ ਜੀ।
ਸਾਢੇ ਤਿੰਨਾਂ ਦੀ ਸੂਈ ਆ, ਮਹੀਨੇ ਕੁ ਦੀ ਬਣੀ ਆ।
ਮਹੀਨੇ ਦੀ ਬਣੀ ਹੈ ਨਾ ਜੀ?
ਹਾਂਜੀ, ਤੇ ਇਹਦਾ ਵੀ ਰੇਟ ਜੇ ਗੱਲ ਕਰੀਏ ਨਾ ਰੇਟ ਦੀ,
ਹੂੰ। ਹਾਂਜੀ।
ਇਹਦੀ ਭਾਜੀ ਇੱਕੀ ਨਹੀਂ ਆਪਾਂ ਜੈਸਨ ਵਾਲਾ ਕੰਮ ਹੀ ਕਰ ਦੇਣਾ।
ਹੂੰ।
ਇਹਦੀ ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ
ਅੜਤਾਲੀ ਹਜ਼ਾਰ ਚ ਬਰਾਬਰ ਤਾਂ ਨਾ ਕਰਦੀ ਦੋਵਾਂ ਦਾ?
ਤੇ ਗੱਡੀ ਆਪ। ਹਾਂਜੀ, ਨਹੀਂ ਨਹੀਂ, ਆਪਾਂ ਅੱਗੇ ਉਹਦਾ ਪੰਜਾਹ ਕਰਨਾ, ਆਪਾਂ ਦੋ ਹਜ਼ਾਰ ਰੁਪਈਆ ਤਾਂਹੀਓ ਛੱਡਤਾ, ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਵੇ ਜੈਸ ਨੂੰ ਪੰਤਾਲੀ ਹਜ਼ਾਰ ਦੀ।
ਦੋਵਾਂ ਦਾ ਬਰਾਬਰ ਕਰ ਦੇ। ਹਾਂ। ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਪੰਤਾਲੀ ਹਜ਼ਾਰ। ਲਿਆਓ ਜੀ, ਕੱਢੋ ਜੀ ਬਾਹਰ।
ਹਾਂਜੀ, ਵੱਡਾ ਕੱਦ ਕਾਠ ਸੀ।
ਡਿਮਾਂਡ ਦੋਸਤੋ ਇਹਦੀ ਹੈਗੀ ਆ ਅੜਤਾਲੀ ਹਜ਼ਾਰ ਰੁਪਈਆ।
ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਹੈ ਜੀ, ਸੌ ਕਿਲੋਮੀਟਰ।
ਅੜਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਦੋਸਤੋ ਹੈਗੀ ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚ।
ਹਾਂਜੀ ਹਾਂਜੀ, ਮੰਗਣ ਨੂੰ ਭਾਵੇਂ ਪੰਜਾਹ 'ਚ ਵੀ ਪਹੁੰਚ ਕਰ ਲਈਏ, ਚਲੋ ਆਪਾਂ ਜਾਇਜ਼ ਹੀ ਜਾਇਜ਼ ਹੀ ਦੇ ਦੇਣੀ।
ਲਓ ਜੀ, ਕਰ ਲਓ ਚੈੱਕ। ਸੂਆ ਦੂਜਾ ਸੂਈ ਆ ਵੀਰ ਕਹਿੰਦਾ, ਤੇ ਦੁੱਧ ਸੱਤ ਕਿਲੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਬਾਕੀ ਦੀ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਕਰਨੀ ਆ, ਤੁਸੀਂ ਆਪ ਕਰਨੀ ਹੈ।
ਬਣੀ ਵੀ ਆ ਜੀ ਕੋਈ ਮਹੀਨੇ ਖੰਡ ਦੀ,
ਠੀਕ ਹੈ ਜੀ।
ਪਰ ਆਪਾਂ ਨਹੀਂ ਕੋਈ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਦੁੱਧ ਦੇ ਹਿਸਾਬ ਨਾਲ ਦੋਸਤੋ ਅੱਜ ਦਾ ਮੁੱਲ ਜਿਹਦਾ। ਲਓ ਜੀ, ਕਰੋ ਚੈੱਕ ਜੀ।
ਚੱਲ ਪੁੱਤ।
ਹਾਂਜੀ, ਤਿੰਨ ਨੰਬਰ ਦੱਸੀਏ ਬਾਈ ਜੀ।
ਤਿੰਨ ਨੰਬਰ ਭਾਜੀ ਸੂਆ ਤੀਜਾ, ਭੈਣ ਭਰਾਵਾਂ ਦੀ ਗਾੜੀ ਆ, ਤੀਜਾ ਵਾਲੇ ਕੋਈ ਚੌਥਾ ਵਾਲੇ, ਵੱਡੀ ਮੈਂ ਨਹੀਂ।
ਹਾਂਜੀ। ਠੀਕ ਹੈ ਜੀ।
ਦੁੱਧ ਸੱਤ ਜੇ ਛੇ ਲਾਵੇ ਕੋਈ।
ਠੀਕ ਹੈ ਜੀ।
ਤੇ ਇਹ ਵੀ ਸੂਈ ਜੇ ਸਾਢੇ ਕੁ ਤਿੰਨਾਂ ਮਹੀਨਿਆਂ ਦੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਦੋਵੇਂ ਟਾਈਮ ਪਹਾੜੇ ਦੇ ਮਿਲਦੀ।
ਹਾਂਜੀ ਹਾਂਜੀ ਹਾਂਜੀ, ਹਾਂ।
ਠੀਕ ਹੈ ਜੀ। ਦੁੱਧ ਕਿੰਨਾ? ਸੱਤ ਕਿਲੋ ਜੀ?
ਦੁੱਧ ਭਾਜੀ ਸੱਤ ਜਾਂ ਛੇ ਲਾਵੇ ਕੋਈ।
ਛੇ ਲਾ ਕੇ ਕੋਈ ਸੌਦਾ ਕਰ ਲਏ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਹਾਂ।
ਠੀਕ ਹੈ ਜੀ। ਦੋਸਤੋ ਇੱਕ ਚੀਜ਼ ਨੋਟ ਕਰਿਓ, ਇਹਦੀ ਮੱਝ ਦੀ ਪੂਛ ਵੇਖੋ, ਧਰਤੀ ਦੇ ਨਾਲ ਐ ਖਿੰਡੀ ਹੈ।
ਉਦਾਂ ਭਾਜੀ ਮੱਝ ਵੱਡੀ ਸੀ ਥੋੜੀ, ਸਾਂਭੀ ਨਹੀਂ ਬੰਦਿਆਂ ਨੂੰ
ਲਓ ਜੀ, ਵੇਖ ਲਓ ਪੂਛ, ਮੈਂ ਤੁਹਾਨੂੰ ਐ ਐਂਡ ਤੱਕ ਵਿਖਾਤੀ, ਵੇਖੋ। ਹਾਂਜੀ।
ਉਦਾਂ ਉਹ ਉਹਨਾਂ, ਚਲੋ ਆਪਾਂ ਨਹੀਂ ਕੁਆਂਦੇ, ਭੈਣ ਭਰਾਵਾਂ ਦੀ ਗਾੜੀ ਕਹਿੰਦੇ ਬਈ ਸੱਜਰ ਮੈਂ ਜਿਉਂ ਲਿਆਂਦੀ ਇੱਕ ਵੀਹ ਦੀ ਲਿਆਂਦੀ।
ਇੱਕ ਲੱਖ ਵੀਹ ਹਜ਼ਾਰ ਦੀ ਖਰੀਦੀ ਆ ਸੱਜਰ, ਹੈ ਨਾ ਜੀ?
ਹਾਂਜੀ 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 ਹਾਂਜੀ, ਵੇਖੋ ਤੁਸੀਂ ਨਾ ਪੜਾ ਪੜਾ ਮੈਂ ਤਾਂ ਡੇਢ ਡੇਢ ਗਿੱਠ ਚੌੜਾ ਵੇਖੋ।
ਠੀਕ ਹੈ ਜੀ। ਹੁਣ ਛੇ ਕਿਲੋ ਦੁੱਧ ਹੈ ਜੀ। ਹਾਂਜੀ, ਪਿੱਠ ਪੁੜਾ ਦੋਸਤੋ ਮੈਂ ਤਾਂ ਵੇਖੋ, ਚੈੱਕ ਕਰੋ।
ਹਾਂਜੀ,
ਆ ਲਓ ਜੀ। ਅੱਛਾ ਬਾਈ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਇਹ ਭਾਜੀ ਜਾਇਜ਼ ਆਈ ਜਾਇਜ਼ ਹੀ ਦੇਣੀ ਆਪਾਂ, ਇਹ ਨਹੀਂ ਵੀ ਆਪਾਂ ਜ਼ਿਆਦੇ ਮੰਗੀ ਜਾਣੇ ਆ।
ਹੂੰ। ਹਾਂਜੀ ਹਾਂਜੀ।
ਆਪਾਂ ਭਾਅ ਕਰਨੇ ਆ ਜੈਸ ਨੂੰ ਵਾਲੇ, ਅਗਲਾ ਲੈ ਨਾ ਲੈ ਲੈ, ਅਗਲੇ ਦੀ ਮਰਜ਼ੀ, ਜਿਹਨੇ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਕਰਨ ਨੂੰ ਤੇ ਭਾਵੇਂ ਇਹਦੀ ਪੰਜਾਹ ਚ ਵੀ ਪਹੁੰਚ ਕਰੀਏ ਫੱਬਦੀ, ਪੂਰੇ ਪੰਤਾਲੀ ਹਜ਼ਾਰ ਚ ਪਹੁੰਚ ਕਰ ਦਈਏ,
ਜੀ। ਹੈਗੀ ਕੋਈ ਗੁੰਜਾਇਸ਼ ਹੁੰਦੀ?
ਇੱਕ ਹਜ਼ਾਰ ਛੱਡਾਂਗੇ, ਚੁਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ, ਪੂਰੇ ਇਕਤਾਲੀ ਹਜ਼ਾਰ ਦੀ ਮੈਂ ਦੇਣੀ।
ਚੁਤਾਲੀ ਹਜ਼ਾਰ, ਇਕਤਾਲੀ ਹਜ਼ਾਰ ਦੀ, ਬਿਲਕੁਲ ਫੰਡਰ ਵਾਲਾ ਮੁੱਲ, ਫੰਡਰ ਵਾਲੇ ਮੁੱਲ ਦੋਸਤੋ ਕਰਨਾ।
ਇਹਦੋਂ ਨਹੀਂ, ਇਹਦੋਂ ਇੱਕ ਰੁਪਈਆ ਨਹੀਂ ਜੇ ਘੱਟ ਹੋਣਾ ਭਾਜੀ। ਹਾਂਜੀ, ਇਹਦੇ ਸਿਰਫ ਇਹਦੇ ਵਿੱਚੋਂ ਆਪਾਂ ਸੌ ਰੁਪਈਆ ਛੋਟ ਹੋਣੀ ਜੀ।
ਲਿਆਓ ਜੀ, ਤੋਰੋ ਜੀ। ਬਿਲਕੁਲ ਦੋਸਤੋ ਨਾਰਮਲ ਰੇਟ।
ਲਓ ਜੀ, ਕਰ ਲਓ ਚੈੱਕ।
ਭਾਜੀ ਭਾਵੇਂ ਅਗਲਾ ਭਾਵੇਂ ਮਗਰ ਪੁੱਛ ਕੇ ਅਗਲਾ ਲੈ ਜੇ, ਸਿਰਫ ਹਜ਼ਾਰ ਪੰਦਰਾਂ ਸੌ ਰੁਪਈਆ ਲੈਣਾ ਇਹਦੇ ਵਿੱਚੋਂ, ਜ਼ਿਆਦਾ ਨਹੀਂ।
ਚੁਤਾਲੀ ਹਜ਼ਾਰ ਚ ਪਹੁੰਚ। ਠੀਕ ਹੈ ਜੀ, ਚੁਤਾਲੀ ਹਜ਼ਾਰ ਚ ਪਹੁੰਚ ਰੱਖੀ ਜੀ।
ਚੁਤਾਲੀ ਹਜ਼ਾਰ ਚ ਪਹੁੰਚ,
ਚੁਤਾਲੀ ਹਜ਼ਾਰ ਦੇ ਵਿੱਚ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਇਕਤਾਲੀ ਹਜ਼ਾਰ ਰੁਪਏ ਦੇ ਵਿੱਚ।
ਪੂਰੇ ਇਕਤਾਲੀ ਹਜ਼ਾਰ ਦੀ।
ਲਓ ਜੀ, ਕਰੋ ਚੈੱਕ ਜੀ। ਛੇ ਕਿਲੋ ਦੁੱਧ ਮਿਲਣਾ ਜੀ,
ਭਾੜੇ ਤੇ ਮਿਲੂਗੀ ਬਾਕੀ।
ਮਿਲੂਗੀ ਭਾੜੇ ਦੇ ਨਾਲ ਦੁੱਧ ਵੀ ਛੇ ਕਿਲੋ ਤੇ ਨਾਲ ਮੱਝ ਮਿਲ ਜਾਣੀ ਜੀ ਇਕਤਾਲੀ ਹਜ਼ਾਰ ਰੁਪਏ ਦੇ ਵਿੱਚ।
ਚੱਲ ਬੱਤ
ਚੈੱਕ ਤੁਸੀਂ ਕਰ ਲਿਓ, ਪਿੱਠ ਪੁੜਾ ਚੈੱਕ ਕਰ ਲਓ, ਮੱਝ ਤਾਂ ਸੋਹਣੀ ਹੈ ਪੂਰੀ। ਲਓ ਜੀ, ਕਰੋ ਚੈੱਕ ਜੀ। ਦੋਸਤੋ, ਮੁੱਲ ਜਿਹੜੀ ਆ ਬਿਲਕੁਲ ਨਾਰਮਲ ਹੀ ਆ। ਇਹ ਤੋਂ ਅੱਗੇ ਆ ਗਿਆ ਬਾਈ ਜੀ ਚਾਰ ਨੰਬਰ ਜੀ।
ਗਾੜੀ ਭਾਜੀ ਸੂਆ ਦੂਜਾ ਵਾਲੇ ਕੋ ਤੀਜਾ ਵਾਲੇ,
ਹਾਂਜੀ,
ਤੇ ਵੱਡੀ ਮੈਂ ਜੇ ਪੂਰੀ ਤੇ ਮਗਰਲੇ ਥਾਂ ਦੀ ਤੱਲੜਿਆ ਤੇ ਦੁੱਧ ਅੱਠ ਕਿਲੋ ਜੇ ਮੈਂ ਦੇ ਥੱਲੇ।
ਮਗਰਲੇ ਥਾਂ ਦੀ ਤਿੱਲੜੇ ਜੀ, ਬਹਿਣੀ ਵਾਲੇ ਪਾਸੇ ਦੀ, ਬਹਿਣੀ ਵਾਲੇ ਪਾਸੇ ਦਾ ਮਗਰਲਾ ਥਾਂ ਤਿਲ ਜੇ ਦੋਸਤੋ ਦਾ,
ਹਾਂ, ਦੁੱਧ ਅੱਠ ਕਿਲੋ। ਹਾਂਜੀ ਹਾਂਜੀ, ਤੇ ਦੁੱਧ ਅੱਠ ਕਿਲੋ ਜੇ ਮੈਂ ਥੱਲੇ।
ਜਿਹੜਾ ਹੁਣ ਚਵਾਉਣ ਡਈ ਹੈ।
ਹਾਂਜੀ, ਤੇ ਸੂਈ ਨੂੰ ਹੋਏ ਜੇ ਸਾਢੇ ਕੁ ਤਿੰਨ ਚਾਰ ਮਹੀਨੇ, ਤੇ ਕੋਈ ਪੰਜਾਹਾਂ ਕੁ ਦਿਨਾਂ ਦੀ ਸ਼ੱਕ ਚ ਵੀ ਹੈਗੀ ਆ, ਡੇਟ ਤੋਂ ਚੈੱਕ ਕਰਾਈ ਆ, ਕੰਫਰਮ ਨਹੀਂ।
ਹਾਂ ਠੀਕ ਹੈ, ਕਨਫਰਮ ਕੋਈ ਨਹੀਂ।
ਆਪਾਂ ਚੈੱਕ ਪਾਸ ਡੰਗਰ ਚੰਗੀ ਤਰ੍ਹਾਂ ਤਿੰਨਾਂ ਸਾਢੇ ਤਿੰਨ ਮਹੀਨੇ ਬਾਅਦ ਆਪਾਂ ਦੁੱਧ ਵਾਲਾ ਮੁੱਲ ਕਰਨਾ ਜੀ।
ਠੀਕ ਹੈ ਜੀ। ਕਿੰਨੇ ਚ ਪਹੁੰਚ ਕਰਨੀ ਜੀ?
ਦੁੱਧ ਅੱਠ ਕਿਲੋ ਆ। ਇਹਦੀ ਭਾਜੀ ਪਹੁੰਚ ਤੇ ਆਪਾਂ ਪਚਵੰਜਾ ਚ ਵੀ ਆਪਾਂ ਕਰ ਦਈਏ, ਨਾ ਪਚਵੰਜਾ ਤੇ ਨਾ ਤਰਵੰਜਾ।
ਹਾਂਜੀ,
ਇਹਦੀ ਆਪਾਂ ਕਰਾਂਗੇ ਜੀ ਪੂਰੇ ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਇਕਵੰਜਾ ਹਜ਼ਾਰ ਚ, ਇਹ
ਹੂੰ, ਗੱਡੀ ਆਪਦੀ ਲੈਵੇ ਅੜਤਾਲੀ ਹਜ਼ਾਰ ਦੀ ਮਿਲੂਗੀ।
ਅੜਤਾਲੀ ਹਜ਼ਾਰ। ਲਓ ਜੀ ਦੋਸਤੋ, ਲੱਗੀ ਸਕੀਮ, ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਇਹਦੀ ਪਹੁੰਚ ਹੈਗੀ ਜੀ।
ਹਾਂਜੀ
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤੇ ਫੇਰ ਅੜਤਾਲੀ ਹਜ਼ਾਰ ਰੁਪਏ।
ਹਾਂਜੀ,
ਮੱਝ ਸੋਹਣੀ ਹੈ, ਕੱਦ ਕਾਠ ਮੈਂ ਦਾ ਚੈੱਕ ਕਰ ਲਓ।
ਇਹਨਾਂ ਨਾਲ ਭਾਜੀ ਆਉਂਦਾ ਨੀ ਕੋ।
ਲਓ ਜੀ, ਵੇਖੋ ਜੀ।
ਜੇ ਗੱਡੀ ਆਪਦੀ ਲੈ ਅੜਤਾਲੀ ਹਜ਼ਾਰ ਦੀ, ਪਹੁੰਚ ਕਰਾਉਣੀ ਇਕਵੰਜਾ ਦੀ।
ਲਓ ਜੀ,
ਅੱਠ ਕਿਲੋ ਦੁੱਧ ਮਿੰਤੀ ਦਾ, ਮਗਰਲੇ ਥਾਂ ਦੇ ਤੱਲੜ ਬਹਿਣੀ ਵਾਲੇ।
ਅੱਠ ਕਿਲੋ ਦੁੱਧ, ਮਗਰਲੇ ਥਾਂ ਦੀ ਤਿਲ ਤੇ ਪੰਜਾਹ ਕੁ ਦਿਨ ਦਾ ਟਾਈਮ ਕੋਈ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ ਵੀ, ਕਨਫਰਮ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਚੈੱਕ ਕਰ ਲਓ।
ਡੰਗਰ ਤੇ ਭਾਜੀ ਆਪਾਂ ਪੰਦਰਾਂ ਪੰਦਰਾਂ ਪਾਉਂਦੇ ਰਹੇ, ਬਾਰਾਂ ਬਾਰਾਂ, ਮਾਲ ਨਹੀਂ ਲੱਭਣ ਦਿਆ ਬਾਹਰੋਂ ਹੁਣ।
ਠੀਕ ਹੈ ਜੀ,
ਬਾਕੀ ਜਿਹੜਾ ਭਾਅ ਆਪਾਂ ਦੇਣ ਦਾ, ਇਹ ਭਾਅ ਤੇ ਉੱਕਾ ਨਹੀਂ ਲੱਭਦਾ, ਨਹੀਂ ਲੱਭਣ ਦਿਆ ਭਾਅ ਮਾਲ।
ਨਹੀਂ ਮਿਲਦਾ, ਬਹੁਤ ਘੱਟ ਮਿਲਦਾ ਜੀ।
ਹੁਣ ਤੁਹਾਨੂੰ ਪਤਾ ਮੰਡੀ ਮੁੰਡੀ ਲੱਗੀ ਆ ਦੀਵਾਲੀ, ਮਾਲ ਤੇ ਆਪਣੇ ਜ਼ਿਲ੍ਹੇ ਦਾ ਬੜਾ ਜ਼ਿਆਦਾ ਬਾਹਰ ਚੱਲ ਜਾਣਾ ਵਾ ਤੇ ਹੁਣ ਹਾੜੇ ਮਹੀਨੇ ਦੇ ਵਿੱਚ, ਤੇ ਜਦੋਂ ਮਾਲ ਕਿੰਨਾ ਉਹ ਲੈ ਗਏ ਇਥੋਂ ਤੇ ਮਾਲ ਆਪੇ ਘਟਣਾ ਹੀ ਘਟਣਾ।
ਹਾਂਜੀ, ਹੂੰ, ਠੀਕ ਹੈ ਜੀ, ਘਟਣਾ ਹੀ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ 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 ਹੂੰ।
ਲਓ ਜੀ ਦੋਸਤੋ, ਚਾਰ ਨਗ ਤੁਹਾਨੂੰ ਦਿਖਾਤੇ ਆ, ਚਾਰੇ ਨਗ ਸੂਏ ਸਵਾਏ, ਡਿਟੇਲ ਕੱਲੇ ਕੱਲੇ ਨਗ ਦੀ ਵੀਰ ਨੇ ਦੱਸਤੀ ਹੈ। ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਜਿਹੜੀ ਆ ਤੁਸੀਂ ਕਰਨੀ ਹੈ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਵੀਰ ਦਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਉਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲੋ।
ਹਾਂਜੀ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪ ਤਸੱਲੀ ਕਰਕੇ ਜ਼ਰੂਰ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।